Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਪੰਜਾਬ ਪੁਲਿਸ ਦੇ ਸਾਬਕਾ ਇੰਸਪੈਕਟਰ ਦੀ ਅੱਜ ਗੋਲੀ ਲੱਗਣ ਕਾਰਨ ਮੌਤ ਹੋ ਗਈ। ਜਿਸ ਸਮੇਂ ਸੁਖਵਿੰਦਰ ਸਿੰਘ ਰੰਧਾਵਾ ਨੂੰ ਗੋਲੀ ਵੱਜੀ, ਉਹ ਆਪਣੇ ਘਰ ਵਿੱਚ ਹੀ ਮੌਜੂਦ ਸਨ। ਆਪਣੇ ਘਰ 'ਚ ਗੋਲੀ ਦੀ ਆਵਾਜ਼ ਸੁਣ ਕੇ ਮੌਜੂਦ ਉਹਨਾਂ ਦੀ ਪਤਨੀ ਤੇ ਉਹਨਾਂ ਦਾ ਬੇਟਾ ਮੌਕੇ ਤੇ ਕਮਰੇ ਵਿੱਚ ਪੁੱਜੇ ਤਾਂ ਸੁਖਵਿੰਦਰ ਰੰਧਾਵਾ ਦੀ ਲਾਸ਼ ਜ਼ਮੀਨ ਤੇ ਪਈ ਹੋਈ ਸੀ। ਦੱਸ ਦੇਈਏ ਕਿ ਪੰਜਾਬ ਪੁਲਿਸ ਦੇ ਸਾਬਕਾ ਇੰਸਪੈਕਟਰ ਸੁਖਵਿੰਦਰ ਰੰਧਾਵਾ ਦੀ ਅੱਜ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ, ਜਿਸ 'ਚ ਸੁਖਵਿੰਦਰ ਰੰਧਾਵਾ ਦੇ ਪੁੱਤਰ ਅਮਨਦੀਪ ਰੰਧਾਵਾ ਬਤੌਰ ਇਸ ਸਮੇਂ ਪੰਜਾਬ ਪੁਲਿਸ ਵਿੱਚ ਆਪਣੀ ਸੇਵਾਵਾਂ ਨਿਭਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਸੁਖਵਿੰਦਰ ਰੰਧਾਵਾ ਤੇ ਵੀ ਐਨਡੀਪੀਐਸ ਐਕਟ ਦੇ ਕਈ ਕੇਸ ਸੀਬੀਆਈ ਅਦਾਲਤ ਵਿੱਚ ਵੀ ਚੱਲ ਰਹੇ ਸਨ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਇਹ ਰਿਟਾਇਰ ਇੰਸਪੈਕਟਰ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਏਕ ਰੂਪ ਐਵਨਿਊ ਮਜੀਠਾ ਰੋਡ ਰਹਿੰਦੇ ਸੀ। ਉਹਨਾਂ ਬਾਰੇ ਪਤਾ ਲੱਗਾ ਵੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਅਸੀਂ ਮੌਕੇ ਤੇ ਪਹੁੰਚੇ, ਐਸਐਚਓ ਸਾਹਿਬ ਵੀ ਆਏ ਨੇ, ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਾਰਨ ਹੈ, ਕਿੰਨਾਂ ਹਾਲਾਤਾਂ 'ਚ ਮੌਤ ਹੋਈ ਹੈ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਉਹ ਸਾਡੀ ਫੋਰੈਂਸਿਕ ਟੀਮ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਅੰਦਰ ਤੇ ਪੋਸਟਮਾਰਟਮ ਕਰਾਂਗੇ, ਉਹ ਤੋਂ ਪਤਾ ਲੱਗੂਗਾ ਵੀ ਕਿੰਨੀਆਂ ਲੱਗੀਆਂ।
ਗੋਲੀ ਲੱਗੀ ਕਿੱਥੇ ਹੈ ਜੀ?
ਸਮਾਂ ਕਿੰਨੇ ਵਜੇ ਦਾ ਸੀ?
ਸਮਾਂ ਕਿੰਨੇ ਵਜੇ ਦਾ?
ਸਮਾਂ ਤਾਂ 10:45 ਵਜੇ ਅੱਜ ਸਵੇਰ ਦਾ ਸੀ ਤੇ ਫੇਸ ਤੇ ਗੋਲੀ ਲੱਗੀ।
ਘਰ ਦੇ ਵਿੱਚ ਕੌਣ ਕੌਣ ਸੀ?
ਘਰ 'ਚ ਉਹਨਾਂ ਦੇ ਪਰਿਵਾਰਕ ਮੈਂਬਰ ਹਾਜ਼ਰ ਸੀ, ਉਹਨਾਂ ਦਾ ਬੇਟਾ ਸੀ, ਵਾਈਫ ਹਾਜ਼ਰ ਸੀ।
ਕੋਈ ਕਿਹਾ ਜਾ ਰਿਹਾ ਉਹਨਾਂ ਦੇ ਕੋਈ ਸੀਬੀਆਈ ਦਾ ਕੇਸ ਵੀ ਚੱਲਦਾ ਪਿਆ ਸੀ, ਕੋਈ ਟੈਨਸ਼ਨ?
ਕੇਸਾਂ ਬਾਰੇ ਤਾਂ ਚਲੋ ਤਕਰੀਬਨ ਬਹੁਤ ਸਾਰੇ ਅਫਸਰਾਂ ਦੇ ਚੱਲਦੇ ਰਹਿੰਦੇ ਆ, ਉਹੋ ਜਿਹੀ ਗੱਲ ਨਹੀਂ ਹੈਗੀ। ਬੜੇ ਦਲੇਰ ਅਫਸਰ ਸੀ, ਜਾਂਬਾਜ਼ ਅਫਸਰ ਸੀ, ਬੜਾ ਨਾਂ ਸੀ ਉਹਨਾਂ, ਬੜਾ ਡਿਪਾਰਟਮੈਂਟ ਲਈ ਕੰਮ ਕੀਤਾ ਉਹਨਾਂ ਨੇ।
ਸਰਕਾਰੀ ਰਿਵਾਲਵਰ ਚਲਾਈ ਕਿ ਆਪਣੇ ਨਿੱਜੀ ਰਿਵਾਲਵਰ?
ਇਹ ਅਜੇ ਅਸੀਂ ਪੜਤਾਲ ਕਰ ਰਹੇ ਹਾਂ ਕਿਉਂਕਿ ਉਹਨਾਂ ਦੇ ਵੈਪਨ ਸਰਕਾਰੀ ਵੀ ਹੈਗੇ ਸੀ, ਉਹਨਾਂ ਕੋਲ ਆਪਣੇ ਨਿੱਜੀ ਵੀ ਹੈਗੇ ਸੀ। ਅਸੀਂ ਵੈਰੀਫਾਈ ਕਰ ਰਹੇ ਹਾਂ ਕਿਸ ਵੈਪਨ ਨਾਲ ਚੱਲੀ।
ਕਿੰਨੀਆਂ ਗੋਲੀਆਂ ਵੀ ਪੰਜਾਬ ਪੁਲਿਸ ਦੇ ਸੇਵਾਵਾਂ
ਉਹ ਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਉਸ ਪ੍ਰਤੀ ਦਾ।
ਕਿਹੜੇ ਅੰਗ ਤੇ ਲੱਗੀ ਹੈ ਜੀ?
ਫੇਸ ਤੇ ਲੱਗੀ ਜੀ।
ਉਹਨਾਂ ਦਾ ਬੇਟਾ ਵੀ ਸੇਵਾਵਾਂ
ਹਾਂਜੀ, ਬੇਟਾ ਇੰਸਪੈਕਟਰ ਹੈ ਪੰਜਾਬ ਪੁਲਿਸ।
ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਾਰਨ?
ਅਜੇ ਉਹ ਪਰਿਵਾਰ ਸਦਮੇ 'ਚ ਹੈ ਜੀ, ਅਜੇ ਥੋੜ੍ਹੇ ਰਿਸ਼ਤੇਦਾਰ ਵੀ ਆਏ ਨੇ। ਤੁਹਾਨੂੰ ਪਤਾ ਕੋਈ ਇੱਕ ਪਰਿਵਾਰ ਦੇ ਮੁਖੀ ਦੀ ਮੌਤ ਹੋਏ ਤੇ ਪਰਿਵਾਰ ਸਦਮੇ 'ਚ ਹੁੰਦਾ। ਬੇਟੇ ਨਾਲ ਗੱਲਬਾਤ ਉਸ ਤੋਂ ਬਾਅਦ ਕਰਦੇ ਹਾਂ, ਪੋਸਟਮਾਰਟਮ ਕਰਾ ਰਹੇ ਹਾਂ।
ਠੀਕ ਹੈ। ਇਹ ਪੁਲਿਸ ਨੂੰ ਕਿੰਨਾ ਘਾਟਾ ਪਿਆ, ਕਿਉਂਕਿ ਕਈ ਕੇਸਾਂ ਦੇ ਵਿੱਚ ਹਜੇ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਕੇਸਾਂ ਹੁੰਦੇ ਰਹੇ।
ਦੇਖੋ, ਚੰਗੇ ਬੰਦੇ ਦੇ ਜਾਣ ਨਾਲ ਸਮਾਜ ਨੂੰ ਵੀ ਘਾਟਾ ਪੈਂਦਾ ਵਾ ਤੇ ਡਿਪਾਰਟਮੈਂਟ ਦਾ ਇੱਕ ਦਲੇਰ ਤੇ ਜਾਂਬਾਜ਼ ਅਫਸਰ ਚੱਲ ਜੇ ਤੇ ਪੁਲਿਸ ਮਹਿਕਮੇ ਨੂੰ ਘਾਟਾ ਪੈਂਦਾ, ਕਿਉਂਕਿ ਭਾਵੇਂ ਉਹ ਰਿਟਾਇਰ ਹੋ ਗਏ ਸੀ ਤੇ ਉਹਨਾਂ ਦੇ ਤਜਰਬੇ ਦੀਆਂ, ਉਹਨਾਂ ਦੀਆਂ ਸੇਵਾਵਾਂ ਦਾ ਅਸੀਂ ਹੁਣ ਵੀ ਫਾਇਦਾ ਉਠਾਉਂਦੇ ਸੀ। ਕੋਈ ਮੁਸ਼ਕਲ ਕੇਸ ਕੋ ਹੱਲ ਕਰਨਾ ਤੇ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਂਦੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ, ਉਹਨਾਂ ਕੋਲ ਸਲਾਹ ਲੈਂਦੇ ਸੀ ਅਸੀਂ ਤੇ ਉਹ ਦਿੰਦੇ ਵੀ ਸੀ ਸਲਾਹ, ਹੁੰਦੇ ਵੀ ਸੀ।
ਠੀਕ ਹੈ।